ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਫਰੂਟ ਪਲਾਂਟ ਨੂੰ ਜਿਹੜਾ ਆ ਗੋਬਰ ਪਾਣ, ਗੋਬਰ ਵੀ ਕਹਿ ਦਿਓ, ਰੂੜੀ ਵੀ ਕਹਿ ਸਕਦੇ ਆ। ਸਾਡੇ ਪੰਜਾਬ ਦੇ ਵਿੱਚ ਤਾਂ ਰੂੜੀ ਕਹਿ ਦਿੱਤਾ ਜਾਂਦਾ। ਇਹ ਆਪਾਂ ਅੱਧਾ ਕੁ ਢੇਰ ਚੱਕ ਲਿਆ ਸਵੇਰ ਦਾ, ਤਾਂ ਅੱਧਾ ਅੱਧਿਓਂ ਜ਼ਿਆਦਾ ਹੀ ਹਲੇ ਪਿਆ ਵਾ। ਇਹ ਆਪਾਂ ਲਿਜਾ ਰਹੇ ਆ ਰੇਹੜੀ ਤੇ। ਅੱਜ ਕੋਈ ਸਬਜ਼ੀ ਵਗੈਰਾ ਤਾਂ ਆਪਾਂ ਨਹੀਂ ਬਣਾਵਾਂਗੇ, ਕਿਉਂਕਿ ਅੱਜ ਸਾਰੀ ਦਿਹਾੜੀ ਮੇਰੀ ਇੱਥੇ ਨਿਕਲ ਜਾਣੀ ਆ। ਕਹਿਣ ਨੂੰ ਤਾਂ ਬਹੁਤ ਆਸਾਨ ਹੁੰਦਾ ਵੀ ਫਲ ਲੱਗੇ ਆ ਘਰ ਦੇ, ਜੇ ਲੱਗਾ ਉਹ ਲੱਗਾ, ਪਰ ਦੇਖ ਲਓ ਇਸ ਤਰ੍ਹਾਂ ਲੱਗਦੇ ਆ। ਇਹ ਵੀ ਕੰਮ ਜਿਹੜੇ ਉਹ ਨਾਲ ਨਾਲ ਕਰਨੇ ਪੈਂਦੇ ਆ, ਫੇਰ ਜਾ ਕੇ ਕਿਤੇ ਅਮਰੂਦ ਖਾਣ ਨੂੰ ਮਿਲਦੇ ਆ। ਅਸੀਂ ਜ਼ਿਆਦਾਤਰ ਜਿਹੜਾ ਕੰਮ ਆ ਉਹ ਆਪ ਹੀ ਕਰੀਦਾ ਆ, ਕਿਉਂਕਿ ਜੇ ਆਪਾਂ ਸਾਰਾ ਕੰਮ ਕਰਾਉਣ ਚੱਲਾਂਗੇ ਤਾਂ ਮੈਨੂੰ ਲੱਗਦਾ ਆ ਵੀ ਜਿਹੜੇ ਅਮਰੂਦ ਆ ਉਹ ਵੀ ਆਪਾਂ ਨੂੰ ਹਜ਼ਾਰ ਰੁਪਏ ਕਿਲੋ ਹੀ ਪੈ ਜਾਣੇ ਘਰ ਦੇ। ਕਹਿਣ ਨੂੰ ਤਾਂ ਘਰ ਦੇ ਹੁੰਦੇ ਆ, ਪਰ ਉਹਦੇ ਪਿੱਛੇ ਜਿਹੜੀ ਮਿਹਨਤ ਆ ਨਾ ਉਹ ਬਹੁਤ ਜ਼ਿਆਦਾ ਹੁੰਦੀ ਆ। ਕਿਉਂਕਿ ਆਮ ਹੀ ਮੈਨੂੰ ਵੀ ਕਈ ਵਾਰੀ ਕੋਈ ਲੰਘਦੀਆਂ ਬੀਬੀਆਂ ਕਹਿ ਦਿੰਦੀਆਂ ਵੀ ਦੋ ਕੁ ਅਮਰੂਦ ਹੀ ਤੋੜ ਦੇ, ਪਰ ਜਿਹੜੀ ਕੰਮ ਕਿਸੇ ਨੂੰ ਕਰਨ ਨੂੰ ਕਹਿ ਦੋ ਤਾਂ ਕੋਈ ਆਖੇ ਨਹੀਂ ਲੱਗਦਾ। ਇਸ ਕਰਕੇ ਇਹਦੇ ਪਿੱਛੇ ਜਿਹੜੀ ਮਿਹਨਤ ਆ ਉਹ ਬਹੁਤ ਜ਼ਿਆਦਾ ਹੁੰਦੀ ਆ। ਕਹਿ ਦੇਣਾ ਬਹੁਤ ਆਸਾਨ ਆ, ਲਾਉਂਦਾ ਕੋਈ ਨਹੀਂ ਹੈਗਾ। ਮੈਂ ਤਾਂ ਜਿੱਥੋਂ ਤੱਕ ਦੇਖਿਆ ਘਰਾਂ ਦੇ ਵਿੱਚ ਕਿਸੇ ਨੇ ਇੱਕ ਬੂਟਾ ਤੱਕ ਵੀ ਨਹੀਂ ਲਗਾਇਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਮਿਹਨਤ ਆ ਇਹਦੇ ਵਿੱਚ। ਰੂੜੀ ਨਾਲ ਰੂੜੀ ਹੋਣਾ ਪੈਂਦਾ ਇੱਥੇ ਤੇ, ਮਿੱਟੀ ਨਾਲ ਮਿੱਟੀ ਨਹੀਂ ਕਹਿ ਸਕਦੇ। ਅੱਜ ਤਾਂ ਰੂੜੀ ਨਾਲ ਰੂੜੀ ਹੋ ਗਏ ਅਸੀਂ ਤਾਂ। ਇਹਦੇ ਉੱਤੇ ਜੰਮ ਬਹੁਤ ਜਾਂਦਾ, ਲੱਥਦਾ ਹੀ ਨਹੀਂ। ਇਹ ਰੇਹੜੀ ਦੇ ਨਾਲ ਆਪਾਂ ਜਿਹੜੀ ਆ ਉਹ ਲਿਜਾ ਕੇ ਉੱਥੇ ਢੇਰ ਲਗਾ ਰਹੇ ਹਾਂ, ਤੇ ਫਿਰ ਉੱਥੋਂ ਆਪਾਂ ਜਿਹੜੀ ਆ ਜਦੋਂ ਇਹ ਗਲ ਜੂਗੀ ਚੰਗੀ ਤਰ੍ਹਾਂ ਤੇ ਫਿਰ ਗਾਂਹ ਜਿਹੜੀ ਆਪਾਂ ਬੂਟਿਆਂ ਨੂੰ ਪਾ ਦਾਂਗੇ। ਸਬਜ਼ੀ ਵੀ ਲਗਾਵਾਂਗੇ ਅੱਗੇ ਗਰਮੀਆਂ ਵਾਲੀ। ਹੁਣ ਜਿਹੜੀ ਆ ਜ਼ਿਆਦਾ ਆਪਾਂ ਪਾਣੀ ਆ ਜਿਹੜੇ ਐਪਲ ਲਗਾਏ ਹੋਏ ਆ ਆਪਾਂ ਸੇਬ ਦੇ ਬੂਟੇ, ਕਿਉਂਕਿ ਉਹਨਾਂ ਦਾ ਜਿਹੜਾ ਫੁਟਾਵ ਆ ਉਹ ਹੁਣ ਸ਼ੁਰੂ ਹੋ ਜਾਣਾ ਆ ਜਨਵਰੀ ਦੇ ਵਿੱਚ, ਜਨਵਰੀ ਲਾਸਟ ਵਿੱਚ ਫੁੱਟਣ ਲੱਗ ਜਾਣੇ। ਇਸ ਕਰਕੇ ਉਹਨਾਂ ਨੂੰ ਹੁਣ ਜਿਹੜਾ ਆ ਰੂੜੀ ਪਾਣੀ ਜ਼ਰੂਰੀ ਆ। ਕੇ ਤਿਆਰ ਕਰ ਲਈ ਆ ਤੇ ਹੁਣ ਆਪਾਂ ਇਹਨੂੰ ਲੈ ਜਾਣੇ ਖੱਤੇ ਦੇ ਵਿੱਚ।
ਟਰਾਲੀ ਆਪਾਂ ਇੱਕ ਸਿੱਟੇ ਆਏ ਆ ਤੇ ਹੁਣ ਦੂਜੀ ਟਰਾਲੀ ਜਿਹੜੀ ਆ ਉਹ ਵਾਪਸ ਲੈ ਆਂਦੀ ਆ। ਲਗਭਗ ਪੰਜਾਹ ਸੱਠ ਦੇ ਕਰੀਬ ਕਰੀਬ ਜਿਹੜੀਆਂ ਟਰਾਲੀਆਂ ਆ ਉਹ ਹੋ ਜਾਣੀਆਂ। ਪੱਚੀ ਕੁ ਆਪਾਂ ਸਿੱਟ ਚੁੱਕੇ ਆ, ਵੀਹਾਂ ਪੱਚੀ ਤੀਹ ਹੋਰ ਹੋਣੀਆਂ। ਸ਼ਾਮਾਂ ਤੱਕ ਅੱਜ ਸਾਰੀ ਦਿਹਾੜੀ ਇਹੀ ਕੰਮ ਆ। ਤੁਸੀਂ ਵੀ ਦੇਖੋ ਕਿ ਪਿੰਡਾਂ ਦੇ ਵਿੱਚ ਜਿਹੜੇ ਫਲ ਲੱਗਦੇ ਆ ਉਹ ਕਿੱਦਾਂ ਲੱਗਦੇ ਆ, ਕਿਉਂਕਿ ਜਿਹੜੇ ਸ਼ਹਿਰ 'ਚ ਰਹਿਣ ਵਾਲੇ ਲੋਕ ਆ ਉਹਨਾਂ ਨੂੰ ਤਾਂ ਮੇਰੇ ਭੈਣ ਭਰਾਵਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਆਹ ਵੀ ਕੰਮ ਕਰਨੇ ਪੈਂਦੇ ਆ ਪਿੱਛੇ ਜਿਹੜੇ ਅਮਰੂਦ ਲੱਗਣ ਵਾਸਤੇ ਜਾਂ ਕੋਈ ਵੀ ਫਲ ਲੱਗਣ ਵਾਸਤੇ ਆਹ ਵੀ ਕੰਮ ਕਰਨੇ ਪੈਂਦੇ, ਫਿਰ ਜਾ ਕੇ ਕਿਤੇ ਲੱਗਦੇ ਆ। ਜਦੋਂ ਆਪਾਂ ਰੇਹੜੀ ਤੇ ਰੇਟ ਘਟਾਉਣਾ ਹੁੰਦਾ ਤੇ ਆਪਾਂ ਅੱਧੇ ਪੈਸੇ ਵੀ ਦੇਣ ਨੂੰ ਤਿਆਰ ਨਹੀਂ ਹੁੰਦੇ। ਸਾਰੇ ਹੀ ਵਿੱਚੇ ਮੈਂ ਵੀ ਘਟਾਉਂਦੀ ਆ ਵੈਸੇ ਤਾਂ, ਪਰ ਜਿਹੜੀ ਪਿੱਛੇ ਮਿਹਨਤ ਹੁੰਦੀ ਆ ਉਹ ਬਹੁਤ ਜ਼ਿਆਦਾ ਹੁੰਦੀ। ਲੈ ਕੇ ਆਪਾਂ ਆਪਣੇ ਖੱਤੇ ਦੇ ਵਿੱਚ ਪਹੁੰਚ ਗਏ ਆ। ਇੱਧਰ ਆਪਾਂ ਢੇਰੀ ਲਗਾ ਲਈ ਆ, ਆਹ ਵਾਲੀ ਲਗਾ ਲਈ, ਕਿ ਸੱਠ ਸੱਤਰ ਦੇ ਕਰੀਬ ਇੱਥੇ ਬੂਟੇ ਆ ਖੱਤੇ ਦੇ ਵਿੱਚ ਤੇ ਅਲੱਗ-ਅਲੱਗ ਜਗ੍ਹਾ ਤੇ ਅਸੀਂ ਢੇਰ ਲਗਾ ਰਹੇ ਆ ਤਾਂ ਕਿ ਜਿਹੜੀ ਆਪਾਂ ਨੂੰ ਬਾਅਦ ਵਿੱਚ ਜਿਹੜੀ ਪ੍ਰੋਬਲਮ ਜ਼ਿਆਦਾ ਆਸਾਨੀ ਹੋ। ਇਹ ਆਪਣੇ ਸੇਬਾਂ ਦੇ ਬੂਟੇ ਆ ਦੋਨੋਂ, ਇਹਨਾਂ ਨੂੰ ਆਪਾਂ ਹੁਣ ਜਿਹੜੀ ਉਹ ਪਾ ਦੇਣੀ ਆ ਜੀ ਬਰੀਕ ਬਰੀਕ ਰੂੜੀ ਆ ਉਹ ਇਹਨਾਂ ਨੂੰ ਪਾ ਦੇਣੀ। ਛੇ ਸੱਤ ਦੇ ਕਰੀਬ ਸੇਬ ਦੇ ਬੂਟੇ ਆ, ਇੱਥੇ ਦੋ ਲੱਗੇ ਹੋਏ ਆ, ਬਾਕੀ ਜਿਹੜੀ ਉਹ ਪਰਲੀ ਸਾਈਡ ਲੱਗੇ ਹੋਏ ਆ। ਤੇ ਹੁਣ ਆਪਾਂ ਜਿਹੜੀ ਅਗਲੀ ਰੇਹੜੀ ਲੈ ਆਈਏ। ਫਲਾਂ ਦੇ ਬੂਟਿਆਂ ਦੇ ਵਿੱਚ ਮਿਹਨਤ ਬਹੁਤ। ਠੰਡ ਦਾ ਕਰਕੇ ਆਪਾਂ ਨਾ ਚਾਰ ਪੰਜ ਦਿਨ ਜਿਹੜੇ ਪਲਾਂਟ ਆ ਉਹਨਾਂ ਵੱਲ ਆਏ ਨੀ, ਘਰੇ ਵੀਡੀਓ ਪਾਉਂਦੇ ਰਹੇ ਸਬਜ਼ੀ ਵਗੈਰਾ ਬਣਾ ਕੇ। ਤੇ ਅੱਜ ਮੈਂ ਸੋਚਿਆ ਧੁੰਦਾਂ ਤਾਂ ਲੱਥਣੀਆਂ ਨਹੀਂ ਹੈਗੀਆਂ, ਅਸੀਂ ਪਹਿਲਾਂ ਇਹਨਾਂ ਨੂੰ ਰੂੜੀ ਪਾਈਏ। ਨਿਕਲ ਜਾਣਾ ਬਾਅਦ ਵਿੱਚ ਬਾਅਦ ਦਾ ਕੋਈ ਫਾਇਦਾ ਨਹੀਂ ਹੋਣਾ।
ਕਈ ਮੈਨੂੰ ਇੱਥੇ ਲੰਘਦੇ ਆਉਂਦੇ ਹੋਣੇ ਤੇ ਬੀਬੀ ਲੰਘ ਕੇ ਗਈ ਤੇ ਮੈਨੂੰ ਕਹਿੰਦੀ ਤੁਸੀਂ ਦਿਹਾੜੀ ਲਵਾ ਲੈਣੀ ਸੀ। ਤੇ ਜੇ ਲੋਕੀ ਜਿੰਮ ਜਾ ਕੇ ਵੀ ਤਾਂ ਪਸੀਨਾ ਵਹਾਉਂਦੇ ਹੀ ਆ, ਜੇ ਆਪਾਂ ਆਪਣਾ ਕੰਮ ਕਰ ਲਾਂਗੇ ਤਾਂ ਉਹਦੇ ਵਿੱਚ ਆਪਣਾ ਕੀ ਘੱਟ ਜੂਗਾ? ਕਿਉਂਕਿ ਹੱਥੀਂ ਮਿਹਨਤ ਕਰਨੀ ਜਿਹੜੀ, ਇਹ ਜਿੰਮ ਨਾਲੋਂ ਵੀ ਜ਼ਿਆਦਾ ਕਸਰਤ ਜਿਹੜੀ ਇਹਦੇ ਨਾਲ ਹੋ ਜਾਂਦੀ ਆ ਮੇਰੀ ਤਾਂ ਡੇਲੀ, ਕਿਉਂਕਿ ਮੈਂ ਕੁਛ ਨਾ ਕੁਛ ਰੋਜ਼ ਕਰਦੀ ਰਹਿੰਦੀ ਇਹੋ ਜਿਹਾ। ਇਸ ਕਰਕੇ ਜਿੰਮ ਜਾਣ ਦੀ ਲੋੜ ਹੀ ਨਹੀਂ ਪੈਂਦੀ। ਤੇ ਜੇ ਕੋਈ ਹੱਥੀਂ ਮਿਹਨਤ ਕਰ ਸਕਦਾ ਤਾਂ ਕਰਨੀ ਚਾਹੀਦੀ ਵੀ ਹੈ ਜ਼ਰੂਰੀ, ਕਿਉਂਕਿ ਵਿਹਲੇ ਬਹਿ ਕੇ ਜ਼ਰੂਰੀ ਖਾਣਾ। ਇੱਕ ਤਾਂ ਆਪਣੇ ਪੈਸੇ ਬਚ ਜਾਣੇ ਤੇ ਦੂਜਾ ਆਪਣੀ ਜਿਹੜੀ ਆ ਕਸਰਤ ਆ ਉਹ ਵੀ ਇੱਥੇ ਹੋ ਜਾਣੀ ਆ, ਜਿੰਮ ਜਾਣ ਦੀ ਵੀ ਨਹੀਂ ਲੋੜ ਪੈਣੀ। ਤੇ ਜਿਹੜੇ ਫਲ ਵਾ ਉਹ ਵੀ ਆਪਣੇ ਘਰ ਦੇ ਹਰ ਇੱਕ ਵਾਧੂ ਹੋ ਜਾਂਦੇ ਆ। ਕਿੰਨੂ ਹੁਣ ਆਪਣੇ ਹਜੇ ਵੀ ਹੈਗੇ ਆ, ਕਾਫੀ ਲੱਗੇ ਹੋਏ ਆ ਅਜੇ ਵੀ। ਤੇ ਨਾਲ ਹੀ ਹੁਣ ਜਿਹੜੇ ਗਾਂਹ ਵਾਲੇ ਅੱਗੇ ਵਾਲੇ ਫਰੂਟ ਆ ਉਹ ਸਟਾਰਟ ਹੋ ਜਾਣੇ ਹੁਣ। ਢੇਰ ਮੈਂ ਤਾਂ ਲਾ ਲਿਆ ਕੱਟ ਕੇ, ਤੇ ਹੁਣ ਆਪਾਂ ਇਹਦੀ ਜਿਹੜੀ ਰੇਹੜੀ ਭਰ ਲਵਾਂਗੇ। ਮੈਨੂੰ ਏਦਾਂ ਲੱਗਦਾ ਵੀ ਆਪਣੇ ਕੰਮ ਕਰਨ ਦੇ ਵਿੱਚ ਕਦੇ ਵੀ ਸ਼ਰਮ ਜਿਹੜੀ ਉਹ ਨਹੀਂ ਮਹਿਸੂਸ ਕਰਨੀ ਚਾਹੀਦੀ ਕਿ ਆਪਾਂ ਜੀ ਆਹ ਕੰਮ ਨਹੀਂ ਕਰਨਾ ਤੇ ਆਪਾਂ ਉਹ ਕੰਮ ਨਹੀਂ ਕਰਨਾ। ਮੈਨੂੰ ਤਾਂ ਜੋ ਕੋਈ ਮਰਜ਼ੀ ਕਹੀ ਜਾਵੇ, ਮੈਂ ਤਾਂ ਆਪਣਾ ਕੰਮ ਸਾਰਾ ਲਗਭਗ ਖੁਦ ਹੀ ਕਰਦੀ ਹਾਂ। ਤਾਂ ਰੂੜੀ ਦਾ ਢੇਰ ਵੀ ਜਿਹੜਾ ਹੈ ਸ਼ਾਮਾਂ ਤੱਕ ਚੱਕ ਦੇਣਾ। ਦੇਖਣ ਵਾਲਿਆਂ ਨੇ ਕਹਿਣਾ ਐਡਾ ਢੇਰ ਸੀ, ਸ਼ਾਮਾਂ ਤੱਕ ਲੈ ਗਏ। ਪਰ ਅੱਜ ਸ਼ਾਮਾਂ ਤੱਕ ਆਪਾਂ ਇਹਨੂੰ ਖਾਲੀ ਕਰਕੇ ਤੁਹਾਨੂੰ ਦਿਖਾ ਦੇਣਾ ਇੱਕੋ ਹੀ ਵੀਡੀਓ ਦੇ ਵਿੱਚ। ਚਾਰ ਪੰਜ ਆਪਾਂ ਤੁਹਾਨੂੰ ਰੇਹੜੀਆਂ ਹੁਣ ਜਿਹੜੀਆਂ ਭਰ ਕੇ ਦਿਖਾ ਦਿੱਤੀਆਂ ਕਿ ਆਪਣਾ ਆਹ ਵੀ ਇੱਕ ਜ਼ਿੰਦਗੀ ਦਾ ਹਿੱਸਾ ਆ ਕੰਮ। ਤੇ ਬਾਕੀ ਦੀ ਆਪਾਂ ਹੁਣ ਸਾਰੀ ਸਿੱਟ ਲਈਏ, ਫਿਰ ਤੁਹਾਨੂੰ ਅੱਗੇ ਮਿਲਦੇ ਹਾਂ, ਕਿਉਂਕਿ ਜੇ ਸਾਰੀ ਵੀਡੀਓ ਬਣਾਉਣ ਲੱਗੀ ਤਾਂ ਬਾਰਾਂ ਘੰਟੇ ਦੀ ਲਗਭਗ ਵੀਡੀਓ ਬਣ ਜਾਣੀ ਆ ਸਾਰੀ ਰੂੜੀ ਦੀ ਤਾਂ। ਤੇ ਬਾਕੀ ਆਪਾਂ ਸਿੱਟ ਕੇ ਫਿਰ ਤੁਹਾਨੂੰ ਅੱਗੇ ਦਿਖਾਉਂਦੇ ਆ ਸਾਰਾ ਢੇਰ, ਤੇ ਜਿਹੜੀ ਆਪਾਂ ਬੂਟਿਆਂ ਨੂੰ ਪਾਉਣੀ ਆ ਨਾਲੇ ਆਪਾਂ ਤੁਹਾਨੂੰ ਉਹ ਵੀ ਅੱਗੇ ਦਿਖਾਉਂਦੇ ਆ। ਇੱਕ ਥੋੜ੍ਹੀ ਜਿਹੀ ਸਾਡੀ ਇਹ ਵੀ ਆ ਜਿਹੜੀ ਮੈਂ ਇੱਕ ਜ਼ਿੰਦਗੀ ਸਾਡੀ ਆ ਵੀ ਆ ਜਿਹੜੀ ਕਿ ਬੈਕ ਕੈਮਰਾ ਉੱਥੇ ਡਿੱਗ ਚੱਲੀ। ਇੱਕ ਜ਼ਿੰਦਗੀ ਸਾਡੀ ਇਹ ਵੀ ਆ ਜਿਹੜੀ ਕਿ ਬੈਕ ਕੈਮਰਾ ਹੁੰਦੀ ਆ। ਤੇ ਅੱਜ ਤੁਹਾਨੂੰ ਅਸੀਂ ਇਹ ਵੀ ਦਿਖਾਉਣ ਦੀ ਛੋਟੀ ਜਿਹੀ ਕੋਸ਼ਿਸ਼ ਕੀਤੀ ਆ ਕਿ ਬਾਕੀ ਅਸੀਂ ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ ਕੀ ਕੀ ਹੋਰ ਕੰਮ ਕਰਦੇ ਆ। ਤੇ ਉਮੀਦ ਕਰਦੇ ਆ ਕਿ ਤੁਸੀਂ ਵੀ ਇਹਨੂੰ ਪਸੰਦ ਕਰੋਗੇ। ਤੇ ਆਪਣੇ ਬਾਗ ਦੀ ਜਿਹੜੀ ਫੋਟੋ ਉਹ ਵੀ ਅਸੀਂ ਤੁਹਾਨੂੰ ਨਾਲ ਹੀ ਦਿਖਾ ਦਿੰਨੇ ਆ। ਫਿਰ ਆਪਾਂ ਇਹਨਾਂ ਦੀ ਜਿਹੜੀ ਅੱਗੇ ਵੀਡੀਓ ਪਾਵਾਂਗੇ, ਉਹ ਕੱਲੀ ਕੱਲੇ ਪਲਾਂਟ ਦੀ ਪਾਇਆ ਕਰਾਂਗੇ। ਇੱਧਰ ਆਪਣੀਆਂ ਬੇਰੀਆਂ ਲੱਗੀਆਂ ਹੋਈਆਂ, ਬੇਰ ਵੀ ਜਿਹੜੇ ਹੁਣ ਆਪਣੇ ਪੱਕ ਜਾਣੇ ਆ, ਆਪਣੇ ਲੇਟ ਥੋੜੇ ਪੱਕਦੇ ਆ ਪੰਜਾਬ ਦੇ ਵਿੱਚ। ਇਹ ਜਨਵ ਫਰਵਰੀ ਸਟਾਰਟਿੰਗ ਦੇ ਵਿੱਚ ਜਿਹੜੇ ਉਹ ਪੱਕਣੇ ਸਟਾਰਟ ਹੋ ਜਾਣੇ ਆ। ਇੱਧਰ ਆਪਣੇ ਲੱਗੇ ਹੋਏ ਆ ਰੈੱਡ ਕਲਰ ਦੇ ਜਿਹੜੇ ਆ ਬਨਾਨਾ, ਹਲੇ ਫਰੂਟਿੰਗ ਨਹੀਂ ਲੱਗੀ ਇਹਨਾਂ ਨੂੰ, ਪਰ ਇਹ ਰੈੱਡ ਵਾ। ਇਹਦੇ ਦੇਖੋ ਜਿਹੜੀ ਨੀਚੇ ਟਾਹਣੀ ਕਹਿ ਦੋ, ਉਹ ਰੈੱਡ ਕਲਰ ਦੀ ਆ। ਇਹ ਵਾਲਾ ਜੀ ਨਾਈਨ ਬਨਾਨਾ ਆ, ਉਹ ਰੈੱਡ ਬਨਾਨਾ ਆ ਉੱਧਰ। ਤੇ ਜਦੋਂ ਇਹਨਾਂ ਨੂੰ ਫਰੂਟਿੰਗ ਆਏਗੀ ਰੈੱਡ ਕਲਰ ਦੀ, ਉਹ ਵੀ ਆਪਾਂ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ। ਇਹ ਵਾਈਟ ਜਾਮਨ ਦਾ ਬੂਟਾ ਹੈ ਇੱਧਰ ਲੱਗਾ ਹੋਇਆ ਆਪਣੇ, ਤਿੰਨ ਸਾਲ ਦਾ ਹੋ ਗਿਆ ਹੈ। ਪਿਛਲੇ ਸਾਲ ਵੀ ਜਾਮਨ ਲੱਗੇ ਸੀ, ਇਸ ਵਾਰ ਲੱਗਦਾ ਵੀ ਜ਼ਿਆਦਾ ਲੱਗਣਗੇ। ਪਿਛਲੇ ਸਾਲ ਇਹ ਛੋਟਾ ਹੀ ਸੀ ਬੂਟਾ। ਵਾਈਟ ਕਲਰ ਦਾ ਜਾਮਨ ਲੱਗਦਾ ਇਹਨੂੰ ਔਰ ਬਹੁਤ ਮਿੱਠਾ ਹੁੰਦਾ ਹੈ ਦੂਸਰੇ ਜਾਮਨ ਦੇ ਨਾਲੋਂ ਵੀ, ਬਹੁਤ ਜ਼ਿਆਦਾ ਮਿਠਾਸ ਹੁੰਦੀ ਹੈ ਇਹਦੇ ਵਿੱਚ। ਤੇ ਜਦੋਂ ਫਰੂਟਿੰਗ ਆਏਗੀ ਫਿਰ ਆਪਾਂ ਤੁਹਾਡੇ ਨਾਲ ਅੱਗੇ ਜਿਹੜੀ ਉਹ ਸ਼ੇਅਰ ਕਰਾਂਗੇ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੰਨਾ ਕੀ ਦਿਖਾ ਸਕਦੇ ਹਾਂ, ਕਿਉਂਕਿ ਜੇ ਸਾਰੀ ਵੀਡੀਓ ਦਿਖਾਵਾਂਗੇ ਤਾਂ ਬਹੁਤ ਲੰਬੀ ਹੋ ਜਾਣੀ ਆ। ਉਮੀਦ ਕਰਦੇ ਹਾਂ ਕਿ ਤੁਸੀਂ ਸਾਡੀ ਇੱਦਾਂ ਦੀ ਵੀਡੀਓ ਨੂੰ ਪਸੰਦ ਕਰੋਗੇ। ਸਾਡੀ ਜਿਹੜੀ ਨਿੱਜੀ ਜ਼ਿੰਦਗੀ ਆ, ਇੱਥੇ ਹੀ ਆਪਾਂ ਜਿਹੜੀ ਆਪਣੇ ਰੂੜੀ ਆ, ਗੋਬਰ ਆ, ਉਹਦੀ ਵੀ ਸਮਾਪਤੀ ਕਰ ਦਿੱਤੀ। ਦੇਖੋ ਸਾਰਾ ਆਪਾਂ ਥਾਂ ਜਿਹੜਾ ਬਿਲਕੁਲ ਸਾਫ਼ ਕਰ ਦਿੱਤਾ। ਤੇ ਨਾਲ ਹੀ ਆਪਾਂ ਇੱਥੇ ਆਪਣੀ ਵੀਡੀਓ ਦੀ ਜਿਹੜੀ ਉਹ ਵੀ ਸਮਾਪਤੀ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਸਾਡੀ ਮਿਹਨਤ ਨੂੰ ਪਸੰਦ ਕਰੋਗੇ, ਵੀਡੀਓ ਲਾਈਕ ਕਰੋਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਇਸ ਤਰ੍ਹਾਂ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਅੱਗੇ ਤੋਂ ਆਪਾਂ ਜਿਹੜੀ ਵੈਜੀਟੇਬਲ ਲਗਾਉਣੀ ਹੈ, ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੀ ਵੀ ਵੀਡੀਓ ਪਾਇਆ ਕਰਾਂਗੇ। ਇਸੇ ਨਾਲ ਹੀ ਇੱਥੇ ਹੁਣ ਆਪਾਂ ਜਿਹੜੀ ਵੀਡੀਓ the and ਕਰ ਦਿੰਦੇ ਹਾਂ। ਤੇ ਵੀਡੀਓ ਲਾਈਕ ਕਰਿਓ, ਕਮੈਂਟ ਕਰਿਓ, ਚੈਨਲ ਸਬਸਕ੍ਰਾਈਬ ਕਰਿਓ ਤਾਂ ਕਿ ਤੁਹਾਨੂੰ ਇਹੋ ਜਿਹੀਆਂ ਪੇਂਡੂ ਜਿਹੜੀਆਂ ਵੀਡੀਓ ਆ ਉਹ ਦੇਖਣ ਨੂੰ ਮਿਲਦੀਆਂ ਰਹਿਣ। ਧੰਨਵਾਦ ਜੀ। ਜੈ ਹਿੰਦ, ਜੈ ਭਾਰਤ।